ਹੜ੍ਹਾਂ ਦੇ ਕਾਰਨ ਚਾਰੇ ਪਾਸੇ ਤਬਾਹੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪੌਂਗ ਡੈਮ ਤੋਂ ਦਰਅਸਲ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਤਾਂ ਬਿਆਸ ਦਰਿਆ ਦਾ ਜਿਹੜਾ ਪੱਧਰ ਹੈ ਵਧਦਾ ਜਾ ਰਿਹਾ, ਤਾਂ ਹੁਸ਼ਿਆਰਪੁਰ ਦੇ ਕਈ ਪਿੰਡਾਂ ਦੇ ਵਿੱਚ ਖਤਰੇ ਦੀ ਘੰਟੀ ਜਿਹੜੀ ਉਹ ਵੱਜ ਚੁੱਕੀ ਹੈ। ਦੱਸਦੇ ਕਿ ਲੋਕ ਨੇ ਜਿਹੜੇ ਸਹਿਮੇ ਹੋਏ ਨੇ, ਘਬਰਾਏ ਹੋਏ ਨੇ ਤੇ ਆਪਣਾ ਜ਼ਰੂਰੀ ਸਮਾਨ ਚੁੱਕ ਕੇ ਦਰਅਸਲ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਸਾਉਣ ਦਾ ਮਹੀਨਾ ਖਤਮ ਹੋਣ ਤੋਂ ਬਾਅਦ ਵੀ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਹੇਠਲੇ ਇਲਾਕਿਆਂ ਦੇ ਜਿਹੜੇ ਪਾਣੀ ਨੇ ਅ, ਵੱਧਦਾ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਨਜ਼ਰ ਆ ਰਿਹਾ। ਤਾਂ ਦੱਸਦੇ ਕਿ ਪੌਂਗ ਡੈਮ ਦੇ ਮਹਾਰਾਜਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਪਾਣੀ ਦਾ ਫਿਰ ਤੋਂ ਪੱਧਰ ਵਧਿਆ। ਸਾਉਣ ਦਾ ਮਹੀਨਾ ਦਰਅਸਲ ਖਤਮ ਹੋਣ ਤੋਂ ਬਾਅਦ ਵੀ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਹੇਠਲੇ ਇਲਾਕਿਆਂ ਦੇ ਜਿਹੜੇ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ। ਤਾਂ ਦੱਸਦੇ ਕਿ ਮਹਾਰਾਜਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਪਾਣੀ ਦਾ ਫਿਰ ਤੋਂ ਪੱਧਰ ਵਧਿਆ ਤਾਂ ਪੌਂਗ ਡੈਮ ਤੋਂ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਤਬਾਹੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਬਿਆਸ ਦਰਿਆ ਦੀ, ਬਿਆਸ ਦਰਿਆ ਦਾ ਪਾਣੀ ਵੀ ਵੱਧਦਾ ਨਜ਼ਰ ਆ ਰਿਹਾ ਤੇ ਬਿਆਸ ਦਰਿਆ ਦਾ ਪਾਣੀ ਵਧਣ ਦੇ ਨਾਲ ਕਪੂਰਥਲਾ ਤੇ ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ ਦਰਅਸਲ ਪਾਣੀ ਆਉਣ ਦਾ ਖਤਰਾ ਬਣਿਆ ਹੋਇਆ ਹੈ।
ਇਹ ਫੋਨ ਮੰਨਦਾ ਥੋੜਾ ਸੀ ਵਾਕਥਰੂ ਕਰਨ ਨੂੰ ਅੱਜ। ਹਾਂ ਓਏ, ਮੈਂ ਮਨਾਇਆ, ਮੈਂ ਕਿਹਾ ਮੈਂ ਕਿਹਾ ਮੈਨੂੰ ਜਾਣਾ ਪੈਣਾ, ਤੂੰ ਭਾਵੇਂ ਨਾ ਮਾਰਨਾ ਕੋਈ, ਮੈਂ ਮਾਰ ਦਾਂਗਾ, ਚੱਲ ਆ ਜਾ ਫਿਰ।
ਹੜ੍ਹਾਂ ਦੇ ਕਾਰਨ ਚਾਰੇ ਪਾਸੇ ਤਬਾਹੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪੌਂਗ ਡੈਮ ਤੋਂ ਦਰਅਸਲ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਤਾਂ ਬਿਆਸ ਦਰਿਆ ਦਾ ਜਿਹੜਾ ਪੱਧਰ ਹੈ ਵਧਦਾ ਜਾ ਰਿਹਾ, ਤਾਂ ਹੁਸ਼ਿਆਰਪੁਰ ਦੇ ਕਈ ਪਿੰਡਾਂ ਦੇ ਵਿੱਚ ਖਤਰੇ ਦੀ ਘੰਟੀ ਜਿਹੜੀ ਉਹ ਵੱਜ ਚੁੱਕੀ ਹੈ। ਦੱਸਦੇ ਕਿ ਲੋਕ ਨੇ ਜਿਹੜੇ ਸਹਿਮੇ ਹੋਏ ਨੇ, ਘਬਰਾਏ ਹੋਏ ਨੇ ਤੇ ਆਪਣਾ ਜ਼ਰੂਰੀ ਸਮਾਨ ਚੁੱਕ ਕੇ ਦਰਅਸਲ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਸਾਉਣ ਦਾ ਮਹੀਨਾ ਖਤਮ ਹੋਣ ਤੋਂ ਬਾਅਦ ਵੀ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਹੇਠਲੇ ਇਲਾਕਿਆਂ ਦੇ ਜਿਹੜੇ ਪਾਣੀ ਨੇ ਅ, ਵੱਧਦਾ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਨਜ਼ਰ ਆ ਰਿਹਾ। ਤਾਂ ਦੱਸਦੇ ਕਿ ਪੌਂਗ ਡੈਮ ਦੇ ਮਹਾਰਾਜਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਪਾਣੀ ਦਾ ਫਿਰ ਤੋਂ ਪੱਧਰ ਵਧਿਆ। ਸਾਉਣ ਦਾ ਮਹੀਨਾ ਦਰਅਸਲ ਖਤਮ ਹੋਣ ਤੋਂ ਬਾਅਦ ਵੀ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਹੇਠਲੇ ਇਲਾਕਿਆਂ ਦੇ ਜਿਹੜੇ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ। ਤਾਂ ਦੱਸਦੇ ਕਿ ਮਹਾਰਾਜਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਪਾਣੀ ਦਾ ਫਿਰ ਤੋਂ ਪੱਧਰ ਵਧਿਆ ਤਾਂ ਪੌਂਗ ਡੈਮ ਤੋਂ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਤਬਾਹੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਬਿਆਸ ਦਰਿਆ ਦੀ, ਬਿਆਸ ਦਰਿਆ ਦਾ ਪਾਣੀ ਵੀ ਵੱਧਦਾ ਨਜ਼ਰ ਆ ਰਿਹਾ ਤੇ ਬਿਆਸ ਦਰਿਆ ਦਾ ਪਾਣੀ ਵਧਣ ਦੇ ਨਾਲ ਕਪੂਰਥਲਾ ਤੇ ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ ਦਰਅਸਲ ਪਾਣੀ ਆਉਣ ਦਾ ਖਤਰਾ ਬਣਿਆ ਹੋਇਆ ਹੈ।
ਇਹਦੇ ਫੋਨ ਮੰਨਦਾ ਥੋੜਾ ਸੀ ਵਾਕਥਰੂ ਕਰਨ ਅੱਜ। ਹਾਂ ਓਏ, ਮੈਂ ਮਨਾਇਆ, ਮੈਂ ਕਿਹਾ ਮੈਂ ਕਿਹਾ ਮੈਨੂੰ ਜਾਣਾ ਪੈਣਾ, ਤੂੰ ਭਾਵੇਂ ਨਾ ਮਾਰਨਾ ਕੋਈ, ਮੈਂ ਮਾਰ ਲਾਂ, ਚਲ ਆ ਜਾ ਫਿਰ।